ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਬਣਾਵਾਂਗੇ ਕੜ੍ਹੀ ਪਕੌੜਾ। ਕੜ੍ਹੀ ਪਕੌੜੇ ਲਈ ਬੇਸਣ ਲਿਆ, ਬੇਸਣ ਦੇ ਵਿੱਚ ਪਾਇਆ ਲੂਣ, ਫਿਰ ਪਾਈ ਲਾਲ ਮਿਰਚ ਤੇ ਫਿਰ ਪਾਈ ਆਪਣੀ ਪਿਆਰੀ ਹਲਦੀ ਤੇ ਉਸ ਤੋਂ ਬਾਅਦ ਪਾਇਆ ਗਰਮ ਮਸਾਲਾ। ਗਰਮ ਮਸਾਲਾ ਪਾ ਕੇ ਪਾਣੀ ਨਾਲ ਚੰਗੀ ਤਰ੍ਹਾਂ ਬੇਸਣ ਨੂੰ ਫੈਂਟ ਲਿਆ। ਬੇਸਣ ਫੈਂਟ ਕੇ ਗੈਸ ਚਲਾਇਆ, ਗੈਸ ਚਲਾ ਕੇ ਰੱਖੀ ਕੜਾਹੀ ਤੇ ਪਾਇਆ ਤੇਲ। ਤੇਲ ਲੂਣ ਮਿਰਚ ਵਾਲਾ ਬੇਸਣ ਦਾ ਬੈਟਰ ਤਿਆਰ ਹੈ ਜੀ। ਇਹਨੂੰ ਪਾਇਆ ਤੇਲ ਵਿੱਚ ਤੇ ਪਕੌੜੇ ਤਿਆਰ ਨੇ ਜੀ। ਕੜਾਹੀ 'ਚ ਰੱਖਿਆ ਤੇਲ ਤੇ ਪਾਇਆ ਜੀਰਾ, ਫਿਰ ਪਾਈ ਰਾਈ, ਰਾਈ ਤੋਂ ਬਾਅਦ ਪਾਏ ਅਦਰਕ ਲਸਣ ਪੀਸੇ ਹੋਏ। ਉਸ ਤੋਂ ਬਾਅਦ ਪਾਏ ਇਹਦੇ ਵਿੱਚ ਆਪਾਂ ਪਿਆਜ਼ ਲੰਬੇ ਲੰਬੇ ਕੱਟ ਕੇ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਟਮਾਟਰ ਔਰ ਹਰੀਆਂ ਮਿਰਚਾਂ। ਇਹਨਾਂ ਨੂੰ ਦੋ ਚਾਰ ਮਿੰਟ ਹਿਲਾਉਣ ਤੋਂ ਬਾਅਦ ਪਾਏ ਆਲੂ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਲੂਣ ਤੇ ਚੰਗੀ। ਲੋ ਜੀ, ਟਮਾਟਰ ਭੁੰਨ ਹੋ ਚੁੱਕੇ ਆ ਤੇ ਆਲੂ ਵੀ। ਹੁਣ ਪਾਈ ਲਾਲ ਮਿਰਚ ਤੇ ਫਿਰ ਪਾਈ ਹਲਦੀ, ਫਿਰ ਪਾਇਆ ਗਰਮ ਮਸਾਲਾ ਤੇ ਇਹਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ। ਫਿਰ ਪਾਇਆ ਲੱਸੀ ਦੇ ਵਿੱਚ ਪਾਇਆ ਹੋਇਆ ਸੀ ਵੇਸਣ, ਫਿਰ ਪਾਇਆ ਪਾਣੀ ਤੇ ਫਿਰ ਪਾਈ ਕਸਤੂਰੀ ਮੇਥੀ ਤੇ ਇਹਨੂੰ ਉਬਾਲ ਦਵਾ ਲਿਆ। ਹੁਣ ਪਾਏ ਪਕੌੜੇ, ਪਕੌੜਿਆਂ ਨੂੰ ਪਾ ਕੇ ਇਹਦੇ ਉੱਤੇ ਦਿੱਤਾ ਢੱਕਣ, ਢੱਕਣ ਦੇ ਕੇ ਚੰਗੀ ਤਰ੍ਹਾਂ ਕਾੜ ਲਈ। ਲਓ ਜੀ, ਕੜ੍ਹੀ ਤਿਆਰ ਹੈ, ਖਾਓ।